ਸਾਡੇ ਨਾ ਬੇਵਕੂਫਾਂ ਨੂੰ ਪਤਾ ਹੀ ਨਹੀਂ ਹੈਗਾ ਕੁਝ ਵੀ। ਸ਼ਬਦ ਦਾ ਇਹਨਾਂ ਨੂੰ ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਇਹ ਨਹੀਂ ਪਤਾ ਸਿੱਖਾਂ ਨੂੰ ਗੁਰੂ ਕੌਣ ਆ। ਸਿੱਖਾਂ ਨੂੰ ਕਿਸੇ ਨੂੰ ਪੁੱਛ ਲਓ ਗੁਰੂ ਕੌਣ ਆ ਤੇਰਾ, ਕਹਿ ਦੇਣਗੇ ਗੁਰੂ ਗ੍ਰੰਥ ਸਾਹਿਬ ਗੁਰੂ ਆ। ਗੁਰੂ ਗ੍ਰੰਥ ਸਾਹਿਬ ਦਸਵੇਂ ਪਾਤਸ਼ਾਹ ਕਹਿ ਰਹੇ, ਵੇਦ ਵੱਡਾ ਕਿ ਜਹਾਂ ਤੇ ਆਇਆ, ਤੀਰਥ ਵੱਡਾ ਕਿ ਹਰ ਕਾ ਦਾਸ, ਬ੍ਰਹਮਾ ਵੱਡਾ ਕਿ ਜਾਸ ਉਪਾਇਆ। ਤੂੰ ਬ੍ਰਹਮਾ ਵਿਸ਼ਨੂੰ ਮਹੇਸ਼ ਦੀ ਪੂਜਾ ਕਰਨ ਲੱਗ ਪਿਆ, ਪਰ ਜਿਹਨੇ ਬ੍ਰਹਮਾ ਵਿਸ਼ਨੂੰ ਮਹੇਸ਼ ਨੂੰ ਪੈਦਾ ਕੀਤਾ ਉਹ ਖਸਮ ਕੌਣ ਆ? ਉਹ ਖਸਮ ਗੁਰੂ ਆ। ਫਿਰ ਦਸਵੇਂ ਪਾਤਸ਼ਾਹ ਨੇ ਕਲੀਅਰ ਕੀਤਾ ਇਸ ਕਨਸੈਪਟ ਨੂੰ, ਆਦਿ ਅੰਤ ਏਕੋ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਜਿਹੜਾ ਆਦ ਤੋਂ ਲੈ ਕੇ, ਕਬੀਰ ਕਹਿੰਦਾ ਨਾ, ਅਰਬਦ ਨਰਬਦ ਧੁੰਦੂਕਾਰਾ, ਸ਼ਬਦ ਨਾ ਹੁਕਮ ਨਾ ਸ਼ਬਦ ਅਪਾਰਾ, ਇੱਕ ਸ਼ਬਦ ਆਉਂਦਾ। ਜੇ ਜਦੋਂ ਇਹ ਸ੍ਰਿਸ਼ਟੀ ਵੀ ਨਹੀਂ ਸੀ ਉਦੋਂ ਕੌਣ ਸੀ? ਜਿਹੜਾ ਉਦੋਂ ਸੀ ਨਾ ਤੇ ਜਿਹੜਾ ਅੱਜ ਤੱਕ ਹੈ ਉਹ ਸਾਡਾ ਗੁਰੂ ਹੈ। ਸਾਡਾ ਗੁਰੂ ਨਾਨਕ ਸਾਹਿਬ ਨੇ ਦਾਸ ਕਾਹਤੇ ਕਹਾਇਆ? ਸਾਡੇ ਨਾ ਬੇਵਕੂਫਾਂ ਨੂੰ ਪਤਾ ਹੀ ਨਹੀਂ ਹੈਗਾ ਕੁਝ ਵੀ। ਸ਼ਬਦ ਦਾ ਇਹਨਾਂ ਨੂੰ ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਇਹ ਨਹੀਂ ਪਤਾ ਸਿੱਖਾਂ ਨੂੰ ਗੁਰੂ ਕੌਣ ਆ। ਸਿੱਖਾਂ ਨੂੰ ਕਿਸੇ ਨੂੰ ਪੁੱਛ ਲਓ ਗੁਰੂ ਕੌਣ ਆ ਤੇਰਾ, ਕਹਿ ਦੇਣਗੇ ਗੁਰੂ ਗ੍ਰੰਥ ਸਾਹਿਬ ਗੁਰੂ ਆ। ਗੁਰੂ ਗ੍ਰੰਥ ਸਾਹਿਬ ਦਸਵੇਂ ਪਾਤਸ਼ਾਹ ਕਹਿ ਰਹੇ, ਵੇਦ ਵੱਡਾ ਕਿ ਜਹਾਂ ਤੇ ਆਇਆ, ਤੀਰਥ ਵੱਡਾ ਕਿ ਹਰ ਕਾ ਦਾਸ, ਬ੍ਰਹਮਾ ਵੱਡਾ ਕਿ ਜਾਸ ਉਪਾਇਆ। ਤੂੰ ਬ੍ਰਹਮਾ ਵਿਸ਼ਨੂੰ ਮਹੇਸ਼ ਦੀ ਪੂਜਾ ਕਰਨ ਲੱਗ ਪਿਆ, ਪਰ ਜਿਹਨੇ ਬ੍ਰਹਮਾ ਵਿਸ਼ਨੂੰ ਮਹੇਸ਼ ਨੂੰ ਪੈਦਾ ਕੀਤਾ ਉਹ ਖਸਮ ਕੌਣ ਆ? ਉਹ ਖਸਮ ਗੁਰੂ ਆ। ਫਿਰ ਦਸਵੇਂ ਪਾਤਸ਼ਾਹ ਨੇ ਕਲੀਅਰ ਕੀਤਾ ਇਸ ਕਨਸੈਪਟ ਨੂੰ, ਆਦਿ ਅੰਤ ਏਕੋ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਜਿਹੜਾ ਆਦ ਤੋਂ ਲੈ ਕੇ, ਕਬੀਰ ਕਹਿੰਦਾ ਨਾ, ਅਰਬਦ ਨਰਬਦ ਧੁੰਦੂਕਾਰਾ, ਸ਼ਬਦ ਨਾ ਹੁਕਮ ਨਾ ਸ਼ਬਦ ਅਪਾਰਾ, ਇੱਕ ਸ਼ਬਦ ਆਉਂਦਾ। ਜੇ ਜਦੋਂ ਇਹ ਸ੍ਰਿਸ਼ਟੀ ਵੀ ਨਹੀਂ ਸੀ ਉਦੋਂ ਕੌਣ ਸੀ? ਜਿਹੜਾ ਉਦੋਂ ਸੀ ਨਾ ਤੇ ਜਿਹੜਾ ਅੱਜ ਤੱਕ ਹੈ ਉਹ ਸਾਡਾ ਗੁਰੂ ਹੈ। ਸਾਡਾ ਗੁਰੂ ਨਾਨਕ ਸਾਹਿਬ ਨੇ ਦਾਸ ਕਾਹਤੇ ਕਹਾਇਆ?